ਕਿਵੇਂ ਆ ਸਰਬਜੀਤ ਸਿੰਘ? ਸਿੱਪੀ ਬੋਲਦਾ ਬ੍ਰਦਰ ਮੈਂ।
ਹਾਂਜੀ ਬਾਈ ਜੀ, ਕੀ ਹਾਲ ਹੈ?
ਕੀ ਹਾਲ ਚਾਲ ਆ? ਅੱਛਾ ਸਰਬਜੀਤ, ਗੱਲ ਇਉਂ ਆ ਮੇਰੇ ਭਾਈ, ਦੇਖ ਮੈਂ ਤਾਂ ਤੇਰੀ ਛੋਟੇ ਵੀਰੇ ਵੀਡੀਓ ਦੇਖੀ ਤੇ ਮੈਨੂੰ ਸੱਚੀ ਦੁੱਖ ਹੋਇਆ ਵੀ ਤੇਰੇ ਨੇ ਸੱਟ ਲੱਗੀ, ਤੇਰੀ ਫੈਮਿਲੀ ਸਫਰ ਕਰ ਰਹੀ ਆ ਉਸ ਚੀਜ਼ ਤੋਂ।
ਹਾਂ ਹਾਂਜੀ।
ਤੇ ਮੇਰੇ ਲਈ ਤਾਂ ਮਤਲਬ ਕੋਈ, ਮੈਂ ਤਾਂ ਇਹ ਅਰਦਾਸ ਕਰਦਾ ਵੀ ਇਹ ਕਿਸੇ ਦੇ ਇਦਾਂ ਦਾ ਦਿਨ ਨਾ ਆਵੇ ਹਨਾ, ਵੀ ਜਿਹੜਾ ਤੁਹਾਡੇ ਨਾਲ ਜਿਵੇਂ ਉਹ ਹੋਇਆ ਹੈਪਨ ਹਨਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਪਰ ਛੋਟੇ ਭਾਈ ਮੇਰਾ ਤਾਂ ਜਿਹੜਾ ਪਿੰਡ ਆ ਨਾ ਉਹ ਮੋਗੇ ਦੇ ਨਾਲ ਆ ਰੌਲੀ। ਤੇ
ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਬਾਈ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ।
ਪਹਿਲਾਂ ਪਹਿਲਾਂ ਮੇਰੀ ਗੱਲ ਸੁਣ, ਮੇਰਾ ਨਾ ਮੇਰੇ ਛੋਟੇ ਵੀਰ, ਮੇਰਾ ਤਾਂ ਪਿੰਡ ਨਾ ਮੋਗੇ ਦੇ ਨਾਲ ਹੈ ਤੇ ਮੈਨੂੰ ਬੜੀ ਹੈਰਾਨੀ ਹੋਈ ਵੀ ਤੁਸੀਂ ਦੇਖੋ, ਮੇਰੇ ਤਾਂ ਹੀ ਮਦਦ ਦੀ ਲੋੜ ਆ, ਆਪਾਂ ਖੜੇ ਆ ਭਰਾਵਾਂ ਲਈ, ਕੋਈ ਕਿਸੇ ਨੂੰ ਮੇਰੀ ਜਿੰਨੀ ਜੋਗਾ ਰੱਬ ਨੇ ਮੈਨੂੰ ਕੀਤਾ ਹੈ ਨਾ।
ਇੱਕ ਮਿੰਟ। ਹਾਂਜੀ।
ਪਰ ਵੀਰ ਜਿਵੇਂ ਤੁਸੀਂ ਮੇਰਾ ਨਾਮ ਲੈਤਾ, ਉਹ ਹੁਣ ਲੋਕ ਗਲਤ ਬੋਲ ਰਹੇ ਨੇ।
ਠੀਕ ਹੈ ਜੀ।
ਮੈਨੂੰ ਕੋਈ ਚਲੋ ਤੁਹਾਡੇ ਤੇ ਕੋਈ ਗੁੱਸਾ ਨਹੀਂ, ਤੁਹਾਡੇ ਤੇ ਤਾਂ ਪਹਿਲਾਂ ਹੀ ਤੁਸੀਂ ਕਹਿੰਦੇ ਵੀ ਬਹੁਤ, ਪਰ ਜਿਹੜਾ ਤੁਹਾਡਾ ਠੇਕੇਦਾਰ ਆ ਨਾ, ਮੈਨੂੰ ਉਹਦਾ ਨੰਬਰ ਦਿਓ, ਕਿਉਂਕਿ ਨਾ ਤਾਂ ਮੇਰੀ ਕੋਈ ਮਾਨਸੇ ਰਿਸ਼ਤੇਦਾਰੀ ਆ, ਨਾ ਸਾਡੇ ਕੋਈ ਵਿਆਹ ਹੈ ਉਧਰ ਮਾਨਸੇ ਕੋਈ, ਤੇ ਨਾ ਹੀ ਸਾਡਾ ਕੋਈ ਉੱਧਰ।
ਮੈਂ
ਸੁਣੋ ਨਾ, ਸੁਣੋ ਮੇਰੇ ਭਾਈ ਗੱਲ ਮੇਰੀ, ਨਾ ਕੋਈ ਲੈਣਾ ਦੇਣਾ।
ਹਾਂਜੀ ਹਾਂਜੀ ਹਾਂਜੀ।
ਪਰ ਦੇਖੋ ਤੁਹਾਡੀ ਇਹ ਗੱਲ ਕਹਿਣ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਹਨਾ, ਵੀ ਇਦਾਂ ਕਰਕੇ ਵੀ ਹਨਾ ਸਿੱਪੀ ਹੋਣਾ ਦਾ ਐਕਸੀਡੈਂਟ, ਵੀ ਤੁਸੀਂ ਇੰਟਰਵਿਊ 'ਚ ਬੋਲਿਆ ਏ ਕਿ ਸਿੱਪੀ ਦੇ ਜਿਹੜਾ ਸੀਗਾ ਆਪਣਾ ਉਹ ਨਾਲ ਗੱਲ ਹੋਈ ਔਰ ਉਹਨਾਂ ਨੇ ਕਿਹਾ ਕਿ ਸਾਡਾ ਤਾਂ ਵਿਆਹ ਖਰਾਬ ਹੋ ਗਿਆ।
ਠੀਕ ਹੈ। ਠੀਕ ਹੈ ਜੀ।
ਤੇ ਇਹ ਨਾ ਮੇਰਾ ਵੀਰ ਤੁਹਾਨੂੰ ਠੇਕੇਦਾਰ ਨਾਲ ਗੱਲ ਕਰਨੀ ਚਾਹੀਦੀ ਸੀ।
ਹਾਂਜੀ।
ਮੈਨੂੰ ਤੁਸੀਂ ਠੇਕੇਦਾਰ ਦਾ ਨੰਬਰ ਦਿਓ ਜਿਹਨੇ ਤੁਹਾਨੂੰ ਇਹ ਗੱਲ ਕਹੀ ਆ, ਕਿਉਂਕਿ ਛੋਟੇ ਵੀਰ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਨਾਲ ਯਾਰ, ਨਾ ਆਪਣੀ ਕੋਈ ਉੱਧਰ।
ਮੈਂ ਤੁਹਾਨੂੰ ਦੱਸਾਂ ਜੀ ਕੁਛ ਹੁਣ?
ਦੱਸੋ ਦੱਸੋ ਜੀ, ਡੈਫੀਨੇਟਲੀ ਦੱਸੋ ਮੇਰਾ ਭਰਾ।
ਮਾਨਸਾ ਜਵਾਹਰ ਕੇ ਰੋਡ 'ਤੇ ਨਾ ਇੱਕ ਪੈਲਸ ਬਣੀ ਹੋਈ ਹੈ ਡੀ ਡੀ ਫੋਰਟ।
ਅੱਛਾ।
ਉੱਥੇ ਉਸ ਬੰਦੇ ਦਾ ਕਰੋਕਰੀ ਦਾ ਕੰਮ ਸੀ।
ਓਕੇ।
ਅਤੇ ਅਸੀਂ ਉਹਦੇ ਕੋਲ ਕੰਮ ਕਰਦੇ ਸੀਗੇ, ਵੇਟ ਵੇਟਰ ਦਾ ਕੰਮ ਕਰਦਾ ਸੀ ਮੈਂ।
ਠੀਕ ਠੀਕ।
ਅਤੇ ਅਸੀਂ ਕਈ ਮੁੰਡੇ ਸੀਗੇ ਮਤਲਬ।
ਠੀਕ ਹੈ।
ਨਾਲ ਮੇਰੇ ਸਕੇ ਚਾਚੇ ਦਾ ਮੁੰਡਾ ਸੀ, ਪਿੰਡ 'ਚੋਂ ਦੋ ਲੜਕੇ ਹੋਰ ਸੀ।
ਬਿਲਕੁਲ ਸਹੀ।
ਅਤੇ ਉੱਥੋਂ ਸਾਨੂੰ ਉਹ ਲੈ ਕੇ ਗਏ ਆ। ਦੋ ਦਿਨ ਤਾਂ ਅਸੀਂ ਉਹਨਾਂ ਕੋਲ ਸਿੱਧਾ ਕੰਮ ਕਰਿਆ, ਉਸ ਤੋਂ ਬਾਅਦ ਉਹਨਾਂ ਨੇ ਸਾਡੇ ਤੋਂ ਟਰੱਕ ਲੋਡ ਕਰਵਾਏ ਆ ਦੋ।
ਹੂੰ। ਨਹੀਂ ਨਹੀਂ, ਮੈਂ ਤੇਰੀ ਗੱਲ ਸਮਝ ਗਿਆ, ਮੇਰੀ ਗੱਲ ਸੁਣੋ।
ਹਾਂ, ਮੈਂ ਤੁਹਾਨੂੰ ਉਹੀ ਦੱਸਦਾ ਜੀ।
ਦੇਖੋ ਮੇਰੀ ਮੇਰੀ ਗੱਲ ਸੁਣੋ, ਤੁਹਾਡਾ ਐਕਸੀਡੈਂਟ ਹੋਇਆ, ਤੁਹਾਡਾ ਨੁਕਸਾਨ ਹੋਇਆ, ਇਹ ਬਹੁਤ ਮਾੜੀ ਮਾੜੀ ਗੱਲ ਹੋਈ ਮੈਂ ਕਹਿੰਦਾ।
ਹਾਂਜੀ।
ਪਰ ਮੇਰੇ ਵੀਰ ਛੋਟੀ ਜਿਹੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਣੀ ਕਦੇ ਫੋਨ ਤੇ ਨਹੀਂ ਗੱਲ ਹੋਈ ਹਨਾ ਅੱਜ ਤਾਂ।
ਮੈਂ ਤੁਹਾਨੂੰ ਉਹੀ ਦੱਸਦਾ ਜੀ ਪੂਰੀ ਗੱਲ।
ਨਹੀਂ, ਮੇਰੀ ਗੱਲ ਤਾਂ ਸੁਣੋ ਨਾ ਪਹਿਲਾਂ, ਮੈਂ ਤੁਹਾਡੀ ਫ- ਸਾਰੀ ਸੁਣੂੰਗਾ ਮੇਰਾ ਭਰਾ, ਗੱਲ ਸੁਣੋ।
ਤੇ ਹਾਂਜੀ ਹਾਂਜੀ।
ਆਪਣੀ ਕਦੇ ਫੋਨ ਤੇ ਗੱਲ ਹੋਈ ਅੱਜ ਤੱਕ? ਨਹੀਂ ਹੋਈ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਵੀ।
ਸੁਣ ਤਾਂ ਸੁਣ ਪਹਿਲਾਂ ਮੇਰੀ ਤਾਂ ਸੁਣ ਲੈ ਯਾਰ। ਪਹਿਲਾਂ ਮੈਨੂੰ ਇਹ ਦੱਸ ਵੀ ਆਪਣੀ ਗੱਲ ਹੋਈ ਕਦੇ?
ਹਾਂਜੀ ਹਾਂਜੀ।
ਹਾਂ ਨਾ ਦੱਸ।
ਨਹੀਂ ਜੀ।
ਨਹੀਂ ਹੋਈ ਨਾ ਮੇਰਾ ਭਾਈ। ਹੁਣ ਤੁਸੀਂ ਇੰਟਰਵਿਊ 'ਚ ਮੇਰਾ ਵੀਰ ਤੁਸੀਂ ਕਹਿਤਾ ਕਿ ਇੱਦਾਂ ਕਰਕੇ ਸਾਡੀ ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਤੁਹਾਡੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ। ਮੇਰੀ ਤਾਂ ਯਾਰ ਮਾਨਸੇ ਦੇ ਵਿੱਚ ਤਾਂ ਮਾ ਗੱਲ ਤਾਂ ਸੁਣ ਲਾ, ਮੈਂ ਮੈਂ ਤੇਰੀ ਸਾਰੀ ਸੁਣੂੰਗਾ।
ਮੈਂ ਤੁਹਾਨੂੰ ਉਹੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ।
ਮੇਰੀ ਮਾਨਸੇ ਦੇ ਵਿੱਚ ਜਾਂ ਉਧਰਲੇ ਏਰੀਏ 'ਚ ਸਾਡੀ ਤਾਂ ਦੂਰ ਦੂਰ ਤੱਕ ਕੋਈ ਰਿਸ਼ਤੇਦਾਰੀ ਹੈ ਨਹੀਂ। ਔਰ ਮੇਰੀ ਸਿਸਟਰ ਦਾ ਵਿਆਹ ਜਿਹੜਾ ਉਹ ਦੋ ਹਜ਼ਾਰ ਦੋ 'ਚ ਹੋ ਗਿਆ, ਮੇਰੇ ਨਾਲੋਂ ਵੱਡੀ ਭੈਣ ਦਾ ਹਨਾ।
ਅਸੀਂ ਮੋਗੇ ਤੋਂ ਬਿਲੋਂਗ ਕਰਦੇ ਹਾਂ ਮੇਰਾ ਭਾਈ। ਹੁਣ ਤੁਹਾਡੇ ਨਾ ਦੇਖੋ, ਤੁਸੀਂ ਕਿਸੇ ਦੇ ਕਹਿਣ ਤੇ ਤੁਹਾਨੂੰ ਠੇਕੇਦਾਰ ਨੇ ਕਹਿਤਾ ਮੇਰਾ ਨਾਂ ਲਿਆ, ਤਾਂ ਠੇਕੇਦਾਰ ਨਾਲ ਵੀ ਮੈਂ ਗੱਲ ਕਰਨੀ ਚਾਹੂੰਗਾ। ਕੋਈ ਗੁੱਸਾ ਨਹੀਂ ਮੈਨੂੰ ਹੈਗਾ।
ਬਿਲਕੁਲ ਜੀ, ਬਿਲਕੁਲ ਕਰੋ, ਨਹੀਂ ਨਹੀਂ ਬਿਲਕੁਲ ਕਰੋ ਜੀ।
ਮੈਨੂੰ ਕੋਈ ਨਾ ਗੁੱਸਾ ਨਹੀਂ ਮੇਰੇ ਭਾਈ, ਤੁਹਾਡਾ ਨੁਕਸਾਨ ਹੋਇਆ, ਮੈਂ ਤਾਂ ਫੇਰ ਵੀ ਉਸ ਚੀਜ਼ ਦਾ ਦੁੱਖ ਪ੍ਰਗਟ ਕਰਦਾ ਮੇਰਾ ਵੀਰ, ਹਨਾ।
ਹਾਂਜੀ।
ਤੇ ਤੁਸੀਂ ਹੁਣ ਤੁਸੀਂ ਦੱਸੋ ਕੀ ਦੱਸਣਾ ਸੀ, ਦੱਸੋ।
ਹਾਂਜੀ। ਜਿਹੜਾ ਸਾਡਾ ਠੇਕੇਦਾਰ ਸੀ ਨਾ, ਅਤੇ ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਸਾਡਾ ਵੀ ਐਕਸੀਡੈਂਟ ਹੋਇਆ ਵੀ ਭਾਈ ਅਸੀਂ ਤਾਂ ਪਹਿਲਾਂ ਹੀ ਗਰੀਬ ਘਰੋਂ ਆ ਹੈ ਨਾ, ਸਾਡੇ ਕੋਲ ਕੋਈ ਹੈ ਨਹੀਂ ਤਾਂ ਵੀ ਅਸੀਂ ਕਿੱਥੋਂ ਇਲਾਜ ਕਰਵਾਵਾਂਗੇ।
ਹਾਂਜੀ। ਹਾਂ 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 ਹਾਂ।
ਅਤੇ ਉਹਨੂੰ ਆਖਿਆ ਵੀ ਸਾਨੂੰ ਕੋਈ ਸਾਨੂੰ ਹੁਣ ਤੁਸੀਂ ਸਹਾਰਾ ਦਿਓ ਭਾਈ, ਸਾਡਾ ਸਾਡਾ ਇਲਾਜ ਕਰਵਾ ਦਿਓ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਪੈਸਿਆਂ ਤੱਕ ਤਾਂ ਸਾਨੂੰ ਕੋਈ ਮਤਲਬ ਹੀ ਨਹੀਂ।
ਬਿਲਕੁਲ। ਬਿਲਕੁਲ।
ਅਤੇ ਉਹਨੇ ਸਾਨੂੰ ਕੀ ਕਿਹਾ, ਕਹਿੰਦੇ ਅਖੇ ਵੀ
ਉਹਦਾ ਕਰਾਉਣਾ ਉਹਦਾ ਕਰਾਉਣਾ ਬਣਦਾ ਨਾ, ਜਿਹਦੇ ਨਾਲ ਤੁਸੀਂ ਕੰਮ ਤੇ ਗਏ ਹੋ, ਉਹਦਾ ਕਰਾਉਣਾ ਬਣਦਾ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਹਾਂ ਹਾਂ। ਅਤੇ ਉੱਥੇ ਸਾਡੇ ਪਿੰਡ ਦੀ ਪੰਚਾਇਤ ਵੀ ਗਈ ਸੀ ਉਹਨਾਂ ਦੇ ਕੋਲੇ, ਪੈਲਸ ਦੇ ਵਿੱਚ।
ਠੀਕ ਹੈ। ਠੀਕ ਹੈ। ਠੀਕ ਹੈ।
ਅਤੇ ਉਹਨਾਂ ਨੇ ਅੱਗੋਂ ਸਾਨੂੰ ਕੀ ਜਵਾਬ ਦਿੱਤਾ, ਕਹਿੰਦੇ ਅਸੀਂ ਤੁਹਾਡੇ ਕੋਲ ਆਵਾਂਗੇ ਘਰੇ।
ਠੀਕ ਹੈ।
ਮਤਲਬ ਉਹਨਾਂ ਨੇ ਸਾਨੂੰ ਉਸ ਉਸ ਟਾਈਮ ਸੰਡੇ ਦਾ ਦਿਨ ਦਿੱਤਾ ਸੀ। ਸੰਡੇ ਵੀ ਆਏ, ਸੰਡੇ ਨੂੰ ਉਹ ਨਹੀਂ ਆਏ ਦੁਬਾਰੇ ਉਹਨਾਂ ਕੋਲ।
ਠੀਕ ਹੈ।
ਉਹ ਜਿਹੜੇ ਮੁੰਡਿਆਂ ਨਾਲ ਕੰਮ ਕਰਦੇ ਸੀ ਅਸੀਂ, ਅਤੇ ਉਹ ਠੇਕੇਦਾਰ ਸਾਡੇ ਕੋਲੇ ਆਏ ਸਾਡੇ ਪਿੰਡ
ਬਿਲਕੁਲ।
ਧਰਮਸ਼ਾਲਾ ਦੇ ਵਿੱਚ।
ਓਕੇ।
ਅਤੇ ਉੱਥੇ ਆ ਕੇ ਉਹਨਾਂ ਨੇ ਸਾਨੂੰ ਕੀ ਦੱਸਿਆ, ਕਹਿੰਦੇ ਕਿ ਵੀ ਭਾਈ ਸਾਡੀ ਉਹਨਾਂ ਨਾਲ ਦੇਖੋ ਤੁਹਾਡਾ ਨਾਂ ਉਹਨਾਂ ਨੇ ਸਿੱਧਾ ਲਿਆ ਸਾਡੇ ਕੋਲੇ।
ਹੂੰ।
ਮੈਂ ਤੁਹਾਨੂੰ ਉਹੀ, ਮੈਂ ਤਾਂ ਵੀਡੀਓ 'ਚ ਵੀ ਜੇ ਮੈਨੂੰ ਜਿਹੜੀ ਗੱਲ ਜਿੱਦਾਂ ਕਹੀ ਗਈ ਮੈਂ ਤਾਂ ਉੱਦਾਂ ਹੀ ਬੋਲੀ ਆ, ਮੈਂ ਕੋਈ ਇਹ ਨਹੀਂ ਹੈ ਵੀ ਜਾਂ ਮੈਨੂੰ ਕਿਸੇ ਨੇ, ਮੈਂ ਕਿਸੇ ਦੇ ਕਹਿਣ 'ਤੇ ਬੋਲਤੀ।
ਨਹੀਂ ਨਹੀਂ, ਮੈਨੂੰ ਮੈਂ ਮੈਂ ਛੋਟੇ ਭਾਈ ਕੋਈ ਛੋਟੇ ਭਾਈ ਕੋਈ ਗੁੱਸਾ ਨਹੀਂ ਮੈਨੂੰ ਤੇਰੇ ਨਾਲ। ਦੇਖ, ਮੈਂ ਤਾਂ ਕਹਿੰਦਾ ਤੇਰਾ ਨੁਕਸਾਨ ਹੋਇਆ, ਰੱਬ ਤੈਨੂੰ ਤੰਦਰੁਸਤੀ ਬਖਸ਼ੇ। ਪਰ ਮੈਂ ਪਤਾ ਕੀ ਕਹਿਣਾ ਚਾਹੁੰਦਾ ਮੇਰੇ ਵੀਰ, ਜਿਹੜਾ ਠੇਕੇਦਾਰ ਦਾ ਸਾਨੂੰ ਨੰਬਰ ਦਿਓ, ਅਸੀਂ ਉਹਦੇ ਨਾਲ ਗੱਲ ਗੱਲ ਤਾਂ ਕਰੀਏ ਉਸ ਬੰਦੇ ਨਾਲ ਵੀ ਤੂੰ ਭਾਈ ਮੇਰਾ ਨਾਂ ਕਿਉਂ ਲੈ ਰਿਹਾ, ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ, ਹਨਾ।
ਹਾਂਜੀ।
ਕਾਰਨ ਕੀ ਹੈ? ਦੇਖੋ ਤੁਹਾਡੇ ਹੁਣ ਤੁਸੀਂ ਦੇਖੋ, ਤੁਹਾਨੂੰ ਨੇ ਜਦੋਂ ਆਹ ਗੱਲ ਕਹਿਤੀ, ਤੁਹਾਡੇ ਪੇਰੈਂਟਸ ਨੂੰ, ਤੇਰੀ ਫੈਮਿਲੀ 'ਚ ਤੈਨੂੰ ਕਿੰਨਾ ਦੁੱਖ ਹੋਇਆ ਹੋਊਗਾ ਮੇਰੇ ਮੇਰੇ ਬਾਰੇ ਸੋਚ ਕੇ ਯਾਰ ਵੀ।
ਠੀਕ। ਫੈਮਿਲੀ 'ਚ ਭਰਾ ਸਾਡੇ ਤਾਂ ਵੀਰ ਪਤਾ ਕੀ ਹੈ, ਸਾਡੇ ਤਾਂ ਪਿਛਲੇ ਸਾਲ ਮੇਰੇ ਡੈਡੀ ਦੀ ਵੀ ਡੈਥ ਹੋ ਗਈ, ਘਰ ਮੇਰਾ ਗਿਰ ਗਿਆ ਸੀ, ਹੁਣ ਮਾਂ ਗੀ ਮੇਰੀ ਮੈਨੂੰ ਸਾਂਭਦੀ ਹੈ, ਸਾਡੇ ਤਾਂ ਕੋਈ ਹੈ ਹੀ ਨਹੀਂ ਕਮਾਉਣ ਵਾਲਾ।
ਮੈਂ ਤੈਨੂੰ ਉਹੀ ਤਾਂ ਤੁਹਾਨੂੰ ਕਹਿ ਰਿਹਾ ਨਾ, ਮੇਰੀ ਗੱਲ ਸੁਣ ਨਾ, ਮੈਨੂੰ ਮੇਰੇ ਲਈ ਤਾਂ ਦੁੱਖ ਦੀ ਗੱਲ ਆ ਮੇਰਾ ਭਾਈ, ਮੈਂ ਤਾਂ ਤੇਰੇ ਲਈ ਸੈਡ ਫੀਲ ਕਰਦਾ ਕਿ ਤੇਰੇ ਤੇ ਜਿਹੜਾ ਜਿਹੜਾ ਆਹ ਦੁੱਖਾਂ ਦਾ ਵੀਰੇ ਏਡਾ ਵੱਡਾ ਸਿਸਟਮ ਡਿੱਗ ਪਿਆ।
ਬਾਕੀ ਤੁਸੀਂ। ਹਾਂਜੀ।
ਪਰ ਤੂੰ ਹੁਣ ਜਦੋਂ ਮੇਰੇ ਬਾਰੇ ਸੋਚ ਕੇ ਦੇਖੇ, ਦੇਖੋ ਨਾ ਆਪਣਾ ਤਾਂ ਕੋਈ ਰੌਲਾ ਨਹੀਂ ਆਪਸ ਵਿੱਚ ਕੋਈ ਵੀ, ਉਹ ਬੰਦੇ ਨੇ ਮੇਰਾ ਨਾਮ ਲੈਤਾ, ਹਨਾ।
ਹਾਂਜੀ।
ਵੀ ਜਦੋਂ ਮੈਂ ਹੁਣ ਰਾਤ ਨਿਊਜ਼ ਦੇਖੀ ਆ, ਲੋਕ ਥੱਲੇ ਗਲਤ ਬੋਲਦੇ ਆ, ਤੇ ਮੇਰਾ ਵੈਸੇ ਅਸੀਂ ਹੁਣ ਸ਼ੂਟ ਤੇ ਸੀ, ਮੈਂ ਕਿਹਾ ਯਾਰ ਵੀ ਆਪਾਂ ਪੁੱਛੀਏ ਤਾਂ ਸਹੀ ਭਰਾ ਨੂੰ ਵੀ ਯਾਰ ਵੀ ਮੈਨੂੰ ਹੈਰਾਨੀ ਹੁੰਦੀ ਵੀ ਮੈਂ ਆਪ ਪੁੱਛੀ ਜਾਂਦਾ, ਮੇਰੇ ਘਰ ਦੇ ਮੈਨੂੰ ਕਹਿ ਰਹੇ ਨੇ ਕਿ ਯਾਰ ਵੀ ਆਪਣਾ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਵੀ ਇਹ ਕੀ ਰੌਲਾ ਹੈਗਾ। ਤੇ ਮੈਂ ਤਾਂ ਤੈਨੂੰ ਹੁਣ ਦੇਖ, ਤੈਨੂੰ ਤੈਨੂੰ ਠੇਕੇਦਾਰ ਨੇ ਕਹਿਤਾ ਹਨਾ ਇਦਾਂ ਕਰਕੇ, ਤੇਰਾ ਵੀ ਕਸੂਰ ਨਹੀਂ, ਪਰ ਤੁਹਾਡੇ ਦਿਮਾਗ ਦੇ ਵਿੱਚ ਮੇਰੇ ਲਈ ਕਿੰਨਾ ਗਲਤ ਗਿਆ ਹੋਊਗਾ ਵੀ ਯਾਰ ਵੀ ਕਿੰਨਾ ਮਾੜਾ ਬੰਦਾ ਹੈ ਸਿੱਪੀ, ਗਿਆ ਹੀ ਹੋਊ ਨਾ ਮੇਰਾ ਭਾਈ, ਕਿਉਂਕਿ ਤੁਹਾਡਾ ਇੰਨਾ।
ਪਤਾ ਕੀ ਹੈ ਬਈ, ਜੇ ਤਾਂ ਅਸੀਂ ਉੱਥੇ ਜਾ ਕੇ ਸਾਨੂੰ ਉੱਥੇ ਕਿਹਾ ਹੁੰਦਾ ਫਿਰ ਵੀ ਬੰਦਾ ਆਪ ਆ ਕੇ ਘਰੇ, ਜਦੋਂ ਸਾਡੇ ਕੋਲ ਘਰੇ ਵੀ ਚਲੋ ਸਾਡਾ ਘਰ ਤਾਂ ਹੈ ਹੀ ਨਹੀਂ, ਸਾਡੇ ਕੋਲੇ ਧਰਮਸ਼ਾਲਾ 'ਚ ਆਏ ਆ।
ਤੁਸੀਂ ਮੇਰਾ ਭਾਈ, ਮੈਂ ਤਾਂ ਰੱਬ ਨੂੰ ਅਰਦਾਸ ਕਰਦਾ ਤੇ ਕੋਈ ਚੱਕਰ ਨਹੀਂ, ਮੈਂ ਲੰਘਦਾ ਕਰਦਾ ਤੁਹਾਡੇ ਕੋਲੇ ਹੋ ਕੇ ਵੀ ਜਾਊਂਗਾ। ਪਰ ਮੇਰੇ ਵੀਰ ਅਸਲ ਦੇ ਵਿੱਚ ਪਤਾ ਗੱਲ ਕੀ ਹੈ, ਤੂੰ ਮੈਨੂੰ ਠੇਕੇਦਾਰ ਦਾ ਨੰਬਰ ਜ਼ਰੂਰ ਪਤਾ ਕਰਕੇ ਦੱਸ, ਤਾਂ ਕਿ ਉਸ ਬੰਦੇ ਨਾਲ ਅਸੀਂ ਗੱਲ ਕਰੀਏ ਕਿ ਭਰਾ ਸਾਡਾ ਕੀ ਲੈਣਾ ਦੇਣਾ ਜਿਹਦੇ ਵਿੱਚ ਤੂੰ, ਕਿਉਂਕਿ ਕਾਰਨ ਕੀ ਹੈ, ਆਰਟਿਸਟ ਸਾਰੀ ਉਮਰ ਮਿਹਨਤ ਕਰਕੇ ਆਪਦੀ ਇੱਕ ਇਮੇਜ ਬਣਾਉਂਦਾ।
ਜ਼ਰੂਰ ਜੀ।
ਸਮਝਦਾ ਨਾ ਗੱਲ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਵੇਖ, ਮੇਰੀ ਵੀ ਇਹ ਜ਼ਿੰਦਗੀ ਦੀ ਕਮਾਈ ਹੈ। ਹੁਣ ਉਹਦੇ ਵਿੱਚ ਤੁਸੀਂ ਕਹਿ ਤਾ, ਦੇਖੋ ਤੁਹਾਡਾ ਨੁਕਸਾਨ ਐਡਾ ਵੱਡਾ ਹੋਇਆ ਵਿਆ ਵੀ ਮੈਂ ਉਹਦੇ ਲਈ ਰੱਬ ਤੋਂ ਵੀ ਮਾਫੀ ਮੰਗਦਾ ਵੀ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ। ਪਰ ਉਹ ਤੁਹਾਡੇ ਇਹ ਕਹਿਣ ਕਰਕੇ ਲੋਕਾਂ 'ਚ ਸਾਡੇ ਲਈ ਕਿੱਡੀ ਗਲਤ ਜਾਂਦੀ ਹੈ, ਯਾਰ ਸਿੱਪੀ ਹੁਣੀ ਏਡੇ ਮਾੜੇ ਬੰਦੇ ਆ ਵੀ ਜਿਹੜੀ ਆਹ ਗੱਲ ਕਹਿੰਦੇ ਵੀ ਤੁਹਾਡੇ ਕਰਕੇ, ਵੀ ਜਿਵੇਂ ਉਹ 'ਚ ਕਹਿ ਤਾ ਕਿ ਹਾਂ ਯਾਰ ਵੀ ਤੇਰੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ। ਮੈਨੂੰ ਤਾਂ ਪਤਾ ਹੀ ਹੁਣ ਲੱਗਾ ਇਸ ਗੱਲ ਦਾ, ਕਿਉਂਕਿ ਮੇਰੇ ਤਾਂ ਨੌਲੇਜ 'ਚ ਹੀ ਨਹੀਂ ਸੀਗੀ। ਮੈਂ ਤਾਂ ਮੈਨੂੰ ਕਿਸੇ ਨੇ ਰਾਤ ਨਾ ਕਲਿੱਪ ਭੇਜੀ ਇਹ ਵੀਡੀਓ ਵਾਲੀ, ਜਦੋਂ ਮੈਂ ਦੇਖੀ ਆ ਤੇਰੇ ਵਾਲੀ ਕਲਿੱਪ।
ਠੀਕ ਹੈ ਜੀ।
ਤੇ ਮੇਰਾ ਵੀਰ ਆਪਣਾ ਨਾ, ਮੇਰਾ ਕੋਈ ਉਧਰ ਹੈ ਨਹੀਂ ਰਿਸ਼ਤੇਦਾਰੀ। ਤੇ ਜਿਹੜਾ ਤੁਹਾਡਾ ਠੇਕੇਦਾਰ ਆ ਜਿਹੜਾ ਵੀ ਆ, ਤੂੰ ਮੈਨੂੰ ਉਹਦਾ ਨੰਬਰ ਦੇ, ਅਸੀਂ ਉਹਦੇ ਦੁਆਲੇ ਹੁੰਦੇ ਆ ਵੀ ਭਾਈ ਤੂੰ ਮੁੰਡੇ ਦੀ ਹੈਲਪ ਕਿਉਂ ਨਹੀਂ ਕਰਦਾ। ਅਸੀਂ ਉਹਦੇ ਉਹਦੀ ਰੇਲ ਅਸੀਂ ਉਹਦੀ ਬੰਨ੍ਹ ਦੇ ਨਾਲ, ਅਸੀਂ ਜਿੰਨੀ ਜੋਗੇ ਹੋਏ ਅਸੀਂ ਵੀ ਗੇੜਾ ਮਾਰ ਕੇ ਜਾਵਾਂਗੇ।
ਜ਼ਰੂਰ ਜੀ, ਜ਼ਰੂਰ।
ਸਮਝ ਗਿਆ ਨਾ ਮੇਰਾ ਭਾਈ?
ਹਾਂਜੀ।
ਹਾਂ ਹਾਂ ਹਾਂ, ਤੇ ਤੂੰ ਆ ਨੰਬਰ ਕੋਈ ਨਹੀਂ ਸੇਵ ਕਰ ਲਈ ਤੇ ਮੈਨੂੰ ਠੇਕੇਦਾਰ ਦਾ ਨੰਬਰ ਜ਼ਰੂਰ ਪਤਾ ਕਰਕੇ ਦੇ ਮੇਰਾ ਭਾਈ। ਮਿਲ ਜੂ ਉਹਦਾ ਨੰਬਰ?
ਠੀਕ ਹੈ ਜੀ, ਕੋਈ ਗੱਲ ਨਹੀਂ।
ਕੀ ਨਾਂ ਸੀ ਉਹਦਾ ਠੇਕੇਦਾਰ ਦਾ?
ਉਹਦਾ ਨਾਂ ਨਿੱਕਾ ਹੈ ਜੀ।
ਨਿੱਕਾ ਕਿੱਥੋਂ ਦਾ ਰਹਿਣ ਵਾਲਾ ਸੀ ਮੇਰਾ ਵੀਰ ਉਹ?
ਉਹ ਮਾਨਸਾ ਦਾ ਹੀ ਹੈ ਬਾਈ, ਉੱਥੋਂ ਦਾ ਹੀ।
ਨਿੱਕਾ ਮਾਨਸਾ, ਠੀਕ ਹੈ।
ਹੂੰ।
ਤੁਸੀਂ ਦਿਓ ਨੰਬਰ ਮੇਰਾ ਵੀਰ ਇੱਕ ਵਾਰੀ ਉਹਦਾ ਮਾੜਾ ਜਿਹਾ ਪਤਾ ਕਰਕੇ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਪਤਾ ਕਰਕੇ ਦਿੰਦਾ। ਹੁਣ ਇਸ ਵਕਤ ਮੈਂ ਹੋਸਪਿਟਲ 'ਚ ਹਾਂ, ਮੇਰੀ ਸਰਜਰੀ ਹੋਣੀ ਹੈ।
ਤੂੰ ਕੋਈ ਨਹੀਂ, ਮਾਲਕ ਮਿਹਰ ਕਰੇ, ਅਰਦਾਸ ਕਰਦੇ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ।
ਅਤੇ
ਤੇ ਕੋਈ ਨਹੀਂ, ਤੂੰ ਮੈਨੂੰ ਨੰਬਰ ਜ਼ਰੂਰ ਪਤਾ ਕਰਕੇ ਦੀ, ਜਦੋਂ ਵੀ ਤੈਨੂੰ ਠੀਕ ਲੱਗਾ ਤਾਂ ਨੰਬਰ ਦੇਈਂ ਪਤਾ ਕਰਕੇ, ਚੰਗਾ।
ਹਾਂਜੀ ਹਾਂਜੀ। ਹਾਂ ਹਾਂ, ਇਹ ਤੁਹਾਡਾ ਆਪਦਾ ਨੰਬਰ ਹੈ ਜੀ? ਮੈਂ ਫਿਰ ਉਹੋ ਜਿਹਾ ਲਿਖ
ਇਹ ਇਹ ਮੇਰੇ ਭਰਾ ਦਾ ਹੀ ਨੰਬਰ ਆ, ਅਸੀਂ ਇਕੱਠੇ ਹੀ ਹੁੰਦੇ ਆ। ਜੇ ਕਿਤੇ ਆਸੇ ਪਾਸੇ ਵੀ ਮੈਨੂੰ ਸੁਨੇਹਾ ਮਿਲ ਜੂਗਾ ਨਾ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਠੀਕ, ਓਕੇ ਜੀ। ਕੋਈ ਕੋਈ ਗੱਲ ਨਹੀਂ ਜੀ।
ਓਕੇ ਮੇਰਾ ਭਾਈ, ਟੇਕ ਕੇਅਰ।
ਓਕੇ।
ਚੰਗਾ ਜੀ।
ਹੈਲੋ।
ਹਾਂਜੀ ਹਾਂਜੀ ਬਾਈ।
ਬ੍ਰਦਰ, ਉਹ ਪੁੱਛਣਾ ਸੀਗਾ ਜੀ, ਮਤਲਬ ਕਿਹੜੇ ਸਿੰਗਰ ਸੀਗੇ ਜੀ ਉਹ ਪੰਜਾਬ ਦੇ?
Sippy Gill ਬਾਈ।
ਅਹ ਆਪਾਂ ਤੁਸੀਂ ਕਿੱਥੋਂ ਬੋਲਦੇ ਹੋ ਵੀਰੇ? ਕਿਹੜੀ ਜਗ੍ਹਾ ਆਪਣੀ?
ਬਰਨਾਲੇ ਤੋਂ ਹਾਂ ਜੀ ਮੈਂ।
ਬਰਨਾਲੇ ਤੋਂ, ਓਕੇ ਓਕੇ ਵੀਰੇ। Accident ਕਿੱਥੇ ਹੋਇਆ ਸੀ ਆਪਣਾ?
ਮਾਈਸਰਖਾਨੇ ਜੀ।
ਹਾਂਜੀ?
ਮਾਈਸਰਖਾਨੇ, ਮਾਨਸਾ ਵੱਲ।
ਮਾਨਸਾ ਵੱਲ। ਵਿਆਹ ਕਿਹਦਾ ਸੀਗਾ ਜੀ?
ਉਹਨਾਂ ਦੀ ਕੋਈ ਰਿਸ਼ਤੇਦਾਰੀ 'ਚੋਂ ਦੱਸਿਆ ਗਿਆ ਸੀ ਸਾਨੂੰ, ਜਿੱਥੋਂ ਲੈ ਕੇ ਗਏ ਆ।
ਅਹ ਕੌ ਕਿਹਨਾਂ ਨੇ ਬੁੱਕ ਕਰਿਆ ਸੀਗਾ ਵਿਆਹ?
ਮਾਨਸਾ ਕਰੋਕਰੀ ਜੇ ਡੀ ਡੀ ਫੋਰਟ ਪੈਲਸ ਉੱਥੇ।
ਓਕੇ, ਤੇ ਤੁਹਾਨੂੰ ਉਹ ਮਿਲੇ ਸੀਗੇ ਆਪ?
ਹਾਂਜੀ। ਕੌਣ ਜੀ?
ਆਪਣੇ ਜਿਨ੍ਹਾਂ ਦਾ ਤੁਸੀਂ ਨਾਮ ਲਿਆ ਸੀ, Sippy Gill.
ਜਿਹੜੇ ਸਾਨੂੰ ਠੇਕੇਦਾਰ ਲੈ ਕੇ ਗਏ ਸੀ, ਸਾਨੂੰ ਉਹ ਸਾਡੇ ਕੋਲ ਆ ਕੇ ਦੱਸ ਕੇ ਗਏ ਸੀ।
ਅਹ ਕੀ ਕਹਿੰਦੇ ਸੀ ਵੀ ਕਿਹਨਾਂ ਦਾ ਵਿਆਹ, ਕਿਹਨਾਂ ਦਾ ਵਾ?
ਉਹਨਾਂ ਦੇ ਕੋਈ ਰਿਸ਼ਤੇਦਾਰੀ 'ਚ ਮੈਰਿਜ ਹੈਗਾ ਜੀ, ਉਹਨਾਂ ਦਾ ਪ੍ਰੋਗਰਾਮ ਆ ਤਿੰਨ ਦਿਨਾਂ ਦਾ।
ਅੱਛਾ।
ਹਾਂਜੀ।
ਤੇ ਤੁਹਾਨੂੰ ਕਨਫਰਮ ਸੀਗੀ ਇਹ ਗੱਲ ਵੀ ਵਿਆਹ ਵੀ ਉਹਨਾਂ ਦਾ ਹੀ ਆ?
ਸਾਨੂੰ ਤਿੰਨ ਚਾਰ ਦਿਨਾਂ ਤੋਂ ਇਹਦੇ ਬਾਰੇ ਦੱਸਿਆ ਜਾ ਰਿਹਾ ਸੀ।
ਮਤਲਬ ਤੁਹਾਨੂੰ ਸਿੱਪੀ ਮਿਲਿਆ ਉੱਥੇ?
ਰਸਤੇ 'ਚ ਹੀ ਹੋ ਗਿਆ, ਮਿਲੂ ਕਿੱਥੋਂ?
ਤੁਹਾਡੀ ਕਿਸੇ ਨਾਲ ਗੱਲ ਹੋਈ ਬਾਅਦ ਵਿੱਚ ਸਿੱਪੀ ਨਾਲ?
ਓਕੇ, ਤੁਹਾਡੀ ਤੁਹਾਡੀ ਕਿਸੇ ਨਾਲ ਗੱਲ ਹੋਈ ਹੋਵੇ ਉਸ ਮੁੱਦੇ ਤੋਂ ਬਾਅਦ ਚ ਬਈ?
ਨਹੀਂ, ਸਿੱਪੀ ਨਾਲ ਗੱਲ ਹੋਈ ਆ ਪੈਸਿਆਂ ਦੇ ਬਾਰੇ, ਮਦਦ ਬਾਰੇ ਜਿਹੜੀ ਤੁਸੀਂ ਗੱਲ।
ਸਿੱਪੀ ਨਾ ਜਾਂ ਜਾਂ ਪੈਸਿਆਂ ਬਾਰੇ ਜਾਂ ਮਦਦ ਬਾਰੇ ਵੀਰੇ, ਮਤਲਬ ਜੋ ਵੀ ਗੱਲ ਆ ਵੀਰੇ ਖੁੱਲ ਕੇ ਦੱਸਿਓ ਨਾ, ਆਪਾਂ ਉਹਨਾਂ ਤੱਕ ਪਹੁੰਚਾਵਾਂਗੇ ਗੱਲ ਤੁਹਾਡੀ ਇਹ।
ਸਾਡੇ ਕੋਲ ਤਾਂ ਜੀ ਜਿਹੜਾ ਦੱਸੋ ਤੁਹਾਨੂੰ ਦੱਸੀ ਜਾਂਦਾ ਨਾ, ਉਹ ਸਾਡਾ ਠੇਕੇਦਾਰ ਜਿਹੜਾ ਸਾਨੂੰ ਲੈ ਕੇ ਜਾ ਰਿਹਾ ਸੀ, ਸਾਨੂੰ ਤਾਂ ਸਿਰਫ ਉਸੇ ਨੇ ਦੱਸਿਆ ਹੋਇਆ ਸੀ ਇਹ, ਕੋਈ ਮੈਂ ਇਕੱਲਾ ਨਹੀਂ ਸੀ ਹੈਗਾ ਉੱਥੇ, ਅਸੀਂ ਨੌ ਜਾਣੇ ਸੀਗੇ।
ਅੱਛਾ। ਤੁ ਤੁਸੀਂ ਸਰਬਜੀਤ ਸਿੰਘ ਹੀ ਬੋਲਦੇ ਹੋ ਨਾ?
ਠੇਕੇਦਾਰ ਦਾ।
ਹਾਂਜੀ ਹਾਂਜੀ।
ਆਪਣਾ ਪਿੰਡ ਕਿਹੜਾ ਵਾ?
ਬਰਨਾਲਾ ਜੀ, ਤਾਜੋ ਕੇ ਪਿੰਡ ਆ।
ਤਾਜੋਕੇ?
ਹਾਂਜੀ।
ਬਰਨਾਲੇ ਕੋਲੇ।
ਠੇਕੇ
ਇਹਦੇ ਬਾਰੇ ਇਹਦੇ ਬਾਰੇ ਰਿਪੋਰਟ ਵੀ ਹੋਈ ਹੋਈ ਆ ਮੌੜ ਮੰਡੀ ਥਾਣੇ ਦੇ ਵਿੱਚ।
ਅੱਛਾ।
ਮੌੜ ਮੰਡੀ ਨੂੰ ਉੱਥੇ ਕੋਟ ਪੱਤਾ ਪਿੰਡ ਪੈਂਦਾ ਕੋਈ
ਓਕੇ।
ਹੂੰ।
ਓਕੇ।
ਉੱਥੇ।
ਓਕੇ। ਤੇ ਠੇਕੇਦਾਰ ਦਾ ਨਾਮ ਕੀ ਆ?
ਹਾਂਜੀ। ਉਹਦਾ ਨਾਂ ਨਿੱਕਾ ਸੀ ਜੀ, ਮੈਨੂੰ ਪੂਰਾ ਨਾਂ ਉਹਦਾ ਵੀ ਨਹੀਂ ਪਤਾ ਕਿਉਂਕਿ ਮੈਂ ਦੋ ਦਿਨ ਹੀ ਗਿਆ ਸੀ ਉੱਥੇ।
ਅ, ਕਿ ਉਹ ਕਿਹੜੀ ਜਗ੍ਹਾ ਤੋਂ ਆ?
ਉੱਥੇ ਹੀ ਨੇ ਮਾਨਸਾ।
ਮਾਨਸਾ ਤੋਂ ਠੇਕੇਦਾਰ।
ਹਾਂਜੀ।
ਓਕੇ, ਅ, ਤੁਹਾਡੀ ਮੈਂ ਗੱਲ ਕਰਵਾਵਾਂ ਮਾੜੀ ਜੀ?
ਕਰਾਓ ਜੀ।
ਇੱਕ ਮਿੰਟ ਕਰਿਓ ਗੱਲ।
ਰਿਕਾਰਡ ਹੋ ਰਿਹਾ। ਬ੍ਰਦਰ ਕਿਵੇਂ ਆ? ਸਰਬਜੀਤ ਸਿੰਘ ਸਿੱਪੀ ਬੋਲਦਾ ਬ੍ਰਦਰ ਮੈਂ।
ਹਾਂਜੀ ਬਾਈ ਜੀ, ਕੀ ਹਾਲ ਹੈ?
ਕੀ ਹਾਲ ਚਾਲ ਆ? ਅੱਛਾ ਸਰਬਜੀਤ, ਗੱਲ ਇਉਂ ਆ ਮੇਰੇ ਭਾਈ, ਦੇਖ ਮੈਂ ਤਾਂ ਤੇਰੀ ਛੋਟੇ ਵੀਰੇ ਵੀਡੀਓ ਦੇਖੀ ਤੇ ਮੈਨੂੰ ਸੱਚੀ ਦੁੱਖ ਹੋਇਆ ਵੀ ਤੇਰੇ ਨੇ ਸੱਟ ਲੱਗੀ, ਤੇਰੀ ਫੈਮਿਲੀ ਸਫਰ ਕਰ ਰਹੀ ਆ ਉਸ ਚੀਜ਼ ਤੋਂ।
ਹਾਂ। ਹਾਂਜੀ।
ਤੇ ਮੇਰੇ ਲਈ ਤਾਂ ਮਤਲਬ ਕੋਈ, ਮੈਂ ਤਾਂ ਇਹ ਅਰਦਾਸ ਕਰਦਾ ਵੀ ਇਹ ਕਿਸੇ ਦੇ ਇਦਾਂ ਦਾ ਦਿਨ ਨਾ ਆਵੇ ਹਨਾ, ਵੀ ਜਿਹੜਾ ਤੁਹਾਡੇ ਨਾਲ ਜਿਵੇਂ ਉਹ ਹੋਇਆ ਹੈਪਨ ਹਨਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਪਰ ਛੋਟੇ ਭਾਈ ਮੇਰਾ ਤਾਂ ਜਿਹੜਾ ਪਿੰਡ ਆ ਨਾ ਉਹ ਮੋਗੇ ਦੇ ਨਾਲ ਆ, ਰੌਲੀ। ਤੇ
ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਬਾਈ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ।
ਪਹਿਲਾਂ ਪਹਿਲਾਂ ਮੇਰੀ ਗੱਲ ਸੁਣ।
ਇੱਕ ਮਿੰਟ।
ਮੇਰਾ ਨਾ ਮੇਰੇ ਛੋਟੇ ਵੀਰ, ਮੇਰਾ ਤਾਂ ਪਿੰਡ ਨਾ ਮੋਗੇ ਦੇ ਨਾਲ ਹੈ ਤੇ ਮੈਨੂੰ ਬੜੀ ਹੈਰਾਨੀ ਹੋਈ ਵੀ ਤੁਸੀਂ ਦੇਖੋ, ਮੇਰੇ ਤਾਂ ਹੀ ਮਦਦ ਦੀ ਲੋੜ ਆ, ਆਪਾਂ ਖੜੇ ਆ ਭਰਾਵਾਂ ਲਈ, ਕੋਈ ਕਿਸੇ ਨੂੰ ਮੇਰੀ ਜਿੰਨੀ ਜੋਗਾ ਰੱਬ ਨੇ ਮੈਨੂੰ ਕੀਤਾ ਹੈ ਨਾ।
ਹਾਂਜੀ।
ਪਰ ਵੀਰ ਜਿਵੇਂ ਤੁਸੀਂ ਮੇਰਾ ਨਾਮ ਲੈਤਾ, ਉਹ ਹੁਣ ਲੋਕ ਗਲਤ ਬੋਲ ਰਹੇ ਨੇ।
ਠੀਕ ਹੈ ਜੀ।
ਮੈਨੂੰ ਕੋਈ ਚਲੋ ਤੁਹਾਡੇ ਤੇ ਕੋਈ ਗੁੱਸਾ ਨਹੀਂ, ਤੁਹਾਡੇ ਤੇ ਤਾਂ ਪਹਿਲਾਂ ਹੀ ਤੁਸੀਂ ਕਹਿੰਦੇ ਵੀ ਬਹੁਤ, ਪਰ ਜਿਹੜਾ ਤੁਹਾਡਾ ਠੇਕੇਦਾਰ ਆ ਨਾ, ਮੈਨੂੰ ਉਹਦਾ ਨੰਬਰ ਦਿਓ, ਕਿਉਂਕਿ ਨਾ ਤਾਂ ਮੇਰੀ ਕੋਈ ਮਾਨਸੇ ਰਿਸ਼ਤੇਦਾਰੀ ਆ, ਨਾ ਸਾਡੇ ਕੋਈ ਵਿਆਹ ਹੈ ਉਧਰ ਮਾਨਸੇ ਕੋਈ, ਤੇ ਨਾ ਹੀ ਸਾਡਾ ਕੋਈ ਉੱਧਰ।
ਮੈਂ
ਸੁਣੋ ਨਾ, ਸੁਣੋ ਮੇਰੇ ਭਾਈ ਗੱਲ ਮੇਰੀ, ਨਾ ਕੋਈ ਲੈਣਾ ਦੇਣਾ।
ਹਾਂਜੀ ਹਾਂਜੀ ਹਾਂਜੀ।
ਪਰ ਦੇਖੋ ਤੁਹਾਡੀ ਇਹ ਗੱਲ ਕਹਿਣ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਹਨਾ, ਵੀ ਇਦਾਂ ਕਰਕੇ ਵੀ ਹਨਾ ਸਿੱਪੀ ਹੋਣਾ ਦਾ ਐਕਸੀਡੈਂਟ, ਵੀ ਤੁਸੀਂ ਇੰਟਰਵਿਊ 'ਚ ਬੋਲਿਆ ਏ ਕਿ ਸਿੱਪੀ ਦੇ ਜਿਹੜਾ ਸੀਗਾ ਆਪਣਾ ਉਹ ਨਾਲ ਗੱਲ ਹੋਈ ਔਰ ਉਹਨਾਂ ਨੇ ਕਿਹਾ ਕਿ ਸਾਡਾ ਤਾਂ ਵਿਆਹ ਖਰਾਬ ਹੋ ਗਿਆ।
ਠੀਕ ਹੈ। ਠੀਕ ਹੈ ਜੀ।
ਤੇ ਇਹ ਨਾ ਮੇਰਾ ਵੀਰ ਤੁਹਾਨੂੰ ਠੇਕੇਦਾਰ ਨਾਲ ਗੱਲ ਕਰਨੀ ਚਾਹੀਦੀ ਸੀ।
ਹਾਂਜੀ।
ਮੈਨੂੰ ਤੁਸੀਂ ਠੇਕੇਦਾਰ ਦਾ ਨੰਬਰ ਦਿਓ ਜਿਹਨੇ ਤੁਹਾਨੂੰ ਇਹ ਗੱਲ ਕਹੀ ਆ, ਕਿਉਂਕਿ ਛੋਟੇ ਵੀਰ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਨਾਲ ਯਾਰ, ਨਾ ਆਪਣੀ ਕੋਈ ਉੱਧਰ।
ਮੈਂ ਤੁਹਾਨੂੰ ਦੱਸਾਂ ਜੀ ਕੁਛ ਹੁਣ।
ਦੱਸੋ ਦੱਸੋ ਜੀ, ਡੈਫੀਨੇਟਲੀ ਦੱਸੋ ਮੇਰਾ ਭਰਾ।
ਮਾਨਸਾ ਜਵਾਹਰ ਕੇ ਰੋਡ 'ਤੇ ਨਾ ਇੱਕ ਪੈਲਸ ਬਣੀ ਹੋਈ ਹੈ ਡੀ ਡੀ ਫੋਰਟ।
ਅੱਛਾ।
ਉੱਥੇ ਉਸ ਬੰਦੇ ਦਾ ਕਰੋਕਰੀ ਦਾ ਕੰਮ ਸੀ।
ਓਕੇ।
ਅਤੇ ਅਸੀਂ ਉਹਦੇ ਕੋਲ ਕੰਮ ਕਰਦੇ ਸੀਗੇ, ਵੇਟ ਵੇਟਰ ਦਾ ਕੰਮ ਕਰਦਾ ਸੀ ਮੈਂ, ਅਤੇ ਅਸੀਂ ਕਈ ਮੁੰਡੇ ਸੀਗੇ ਮਤਲਬ।
ਠੀਕ ਠੀਕ। ਠੀਕ ਹੈ।
ਨਾਲ ਮੇਰੇ ਸਕੇ ਚਾਚੇ ਦਾ ਮੁੰਡਾ ਸੀ, ਪਿੰਡ 'ਚੋਂ ਦੋ ਲੜਕੇ ਹੋਰ ਸੀ।
ਬਿਲਕੁਲ ਸਹੀ।
ਅਤੇ ਉੱਥੋਂ ਸਾਨੂੰ ਉਹ ਲੈ ਕੇ ਗਏ ਆ। ਦੋ ਦਿਨ ਤਾਂ ਅਸੀਂ ਉਹਨਾਂ ਕੋਲ ਸਿੱਧਾ ਕੰਮ ਕਰਿਆ, ਉਸ ਤੋਂ ਬਾਅਦ ਉਹਨਾਂ ਨੇ ਸਾਡੇ ਤੋਂ ਟਰੱਕ ਲੋਡ ਕਰਵਾਏ ਆ ਦੋ।
ਹੂੰ। ਨਹੀਂ ਨਹੀਂ, ਮੈਂ ਤੇਰੀ ਗੱਲ ਸਮਝ ਗਿਆ, ਮੇਰੀ ਗੱਲ ਸੁਣੋ।
ਹਾਂ ਹਾਂ, ਮੈਂ ਤੁਹਾਨੂੰ ਉਹੀ ਦੱਸਦਾ ਜੀ।
ਦੇਖੋ, ਮੇਰੀ ਮੇਰੀ ਗੱਲ ਸੁਣੋ, ਤੁਹਾਡਾ ਐਕਸੀਡੈਂਟ ਹੋਇਆ, ਤੁਹਾਡਾ ਨੁਕਸਾਨ ਹੋਇਆ, ਇਹ ਬਹੁਤ ਮਾੜੀ ਮਾੜੀ ਗੱਲ ਹੋਈ ਮੈਂ ਕਹਿੰਦਾ।
ਹਾਂਜੀ।
ਪਰ ਮੇਰੇ ਵੀਰ, ਛੋਟੀ ਜਿਹੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਣੀ ਕਦੇ ਫੋਨ ਤੇ ਨਹੀਂ ਗੱਲ ਹੋਈ ਹਨਾ ਅੱਜ ਤਾਂ।
ਮੈਂ ਤੁਹਾਨੂੰ ਉਹੀ ਦੱਸਦਾ ਜੀ ਪੂਰੀ ਗੱਲ।
ਨਹੀਂ, ਮੇਰੀ ਗੱਲ ਤਾਂ ਸੁਣੋ ਨਾ ਪਹਿਲਾਂ, ਮੈਂ ਤੁਹਾਡੀ ਫ- ਸਾਰੀ ਸੁਣੂੰਗਾ ਮੇਰਾ ਭਰਾ, ਗੱਲ ਸੁਣੋ।
ਹਾਂਜੀ ਹਾਂਜੀ।
ਆਪਣੀ ਕਦੇ ਫੋਨ ਤੇ ਗੱਲ ਹੋਈ ਅੱਜ ਤੱਕ? ਨਹੀਂ ਹੋਈ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਵੀ।
ਸੁਣ ਤਾਂ ਸੁਣ, ਪਹਿਲਾਂ ਮੇਰੀ ਤਾਂ ਸੁਣ ਲੈ ਯਾਰ। ਪਹਿਲਾਂ ਮੈਨੂੰ ਇਹ ਦੱਸ ਵੀ ਆਪਣੀ ਗੱਲ ਹੋਈ ਕਦੇ?
ਹਾਂਜੀ ਹਾਂਜੀ।
ਹਾਂ ਨਾ ਦੱਸ।
ਨਹੀਂ ਜੀ।
ਨਹੀਂ ਹੋਈ ਨਾ ਮੇਰਾ ਭਾਈ। ਹੁਣ ਤੁਸੀਂ ਇੰਟਰਵਿਊ 'ਚ ਮੇਰਾ ਵੀਰ ਤੁਸੀਂ ਕਹਿਤਾ ਕਿ ਇੱਦਾਂ ਕਰਕੇ ਸਾਡੀ ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਤੁਹਾਡੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ। ਮੇਰੀ ਤਾਂ ਯਾਰ ਮਾਨਸੇ ਦੇ ਵਿੱਚ ਤਾਂ ਮਾ ਗੱਲ ਤਾਂ ਸੁਣ ਲਾ, ਮੈਂ ਮੈਂ ਤੇਰੀ ਸਾਰੀ ਸੁਣੂੰਗਾ।
ਮੈਂ ਤੁਹਾਨੂੰ ਉਹੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ।
ਮੇਰੀ ਮਾਨਸੇ ਦੇ ਵਿੱਚ ਜਾਂ ਉਧਰਲੇ ਏਰੀਏ 'ਚ ਸਾਡੀ ਤਾਂ ਦੂਰ ਦੂਰ ਤੱਕ ਕੋਈ ਰਿਸ਼ਤੇਦਾਰੀ ਹੈ ਨਹੀਂ। ਔਰ ਮੇਰੀ ਸਿਸਟਰ ਦਾ ਵਿਆਹ ਜਿਹੜਾ ਉਹ ਦੋ ਹਜ਼ਾਰ ਦੋ 'ਚ ਹੋ ਗਿਆ, ਮੇਰੇ ਨਾਲੋਂ ਵੱਡੀ ਭੈਣ ਦਾ, ਹਨਾ। ਅਸੀਂ ਮੋਗੇ ਤੋਂ ਬਿਲੋਂਗ ਕਰਦੇ ਹਾਂ ਮੇਰਾ ਭਾਈ। ਹੁਣ ਤੁਹਾਡੇ ਨਾ ਦੇਖੋ, ਤੁਸੀਂ ਕਿਸੇ ਦੇ ਕਹਿਣ ਤੇ ਤੁਹਾਨੂੰ ਠੇਕੇਦਾਰ ਨੇ ਕਹਿਤਾ ਮੇਰਾ ਨਾਂ ਲਿਆ, ਤਾਂ ਠੇਕੇਦਾਰ ਨਾਲ ਵੀ ਮੈਂ ਗੱਲ ਕਰਨੀ ਚਾਹੂੰਗਾ। ਕੋਈ ਗੁੱਸਾ ਨਹੀਂ ਮੈਨੂੰ ਹੈਗਾ।
ਬਿਲਕੁਲ ਜੀ, ਬਿਲਕੁਲ ਕਰੋ, ਨਹੀਂ ਨਹੀਂ, ਬਿਲਕੁਲ ਕਰੋ ਜੀ।
ਮੈਨੂੰ ਕੋਈ ਨਾ ਗੁੱਸਾ ਨਹੀਂ ਮੇਰੇ ਭਾਈ। ਤੁਹਾਡਾ ਨੁਕਸਾਨ ਹੋਇਆ, ਮੈਂ ਤਾਂ ਫੇਰ ਵੀ ਉਸ ਚੀਜ਼ ਦਾ ਦੁੱਖ ਪ੍ਰਗਟ ਕਰਦਾ ਮੇਰਾ ਵੀਰ, ਹਨਾ।
ਹਾਂਜੀ।
ਤੇ ਤੁਸੀਂ ਹੁਣ ਤੁਸੀਂ ਦੱਸੋ ਕੀ ਦੱਸਣਾ ਸੀ, ਦੱਸੋ।
ਹਾਂਜੀ। ਜਿਹੜਾ ਸਾਡਾ ਠੇਕੇਦਾਰ ਸੀ ਨਾ, ਅਤੇ ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਸਾਡਾ ਵੀ ਐਕਸੀਡੈਂਟ ਹੋਇਆ ਵੀ ਭਾਈ ਅਸੀਂ ਤਾਂ ਪਹਿਲਾਂ ਹੀ ਗਰੀਬ ਘਰੋਂ ਆ ਹੈ ਨਾ, ਸਾਡੇ ਕੋਲ ਕੋਈ ਹੈ ਨਹੀਂ ਤਾਂ ਵੀ ਅਸੀਂ ਕਿੱਥੋਂ ਇਲਾਜ ਕਰਵਾਵਾਂਗੇ।
ਹਾਂਜੀ। ਹਾਂ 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 ਹਾਂ।
ਅਤੇ ਉਹਨੂੰ ਆਖਿਆ ਵੀ ਸਾਨੂੰ ਕੋਈ ਸਾਨੂੰ ਹੁਣ ਤੁਸੀਂ ਸਹਾਰਾ ਦਿਓ ਭਾਈ, ਸਾਡਾ ਸਾਡਾ ਇਲਾਜ ਕਰਵਾ ਦਿਓ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਪੈਸਿਆਂ ਤੱਕ ਤਾਂ ਸਾਨੂੰ ਕੋਈ ਮਤਲਬ ਹੀ ਨਹੀਂ।
ਬਿਲਕੁਲ। ਬਿਲਕੁਲ।
ਅਤੇ ਉਹਨੇ ਸਾਨੂੰ ਕੀ ਕਿਹਾ, ਕਹਿੰਦੇ ਕਿ ਵੀ
ਉਹਦਾ ਕਰਾਉਣਾ ਉਹਦਾ ਕਰਾਉਣਾ ਬਣਦਾ ਨਾ, ਜਿਹਦੇ ਨਾਲ ਤੁਸੀਂ ਕੰਮ ਤੇ ਗਏ ਹੋ, ਉਹਦਾ ਕਰਾਉਣਾ ਬਣਦਾ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਹਾਂ ਹਾਂ। ਅਤੇ ਉੱਥੇ ਸਾਡੇ ਪਿੰਡ ਦੀ ਪੰਚਾਇਤ ਵੀ ਗਈ ਸੀ ਉਹਨਾਂ ਦੇ ਕੋਲੇ, ਪੈਲਸ ਦੇ ਵਿੱਚ।
ਠੀਕ ਹੈ। ਠੀਕ ਹੈ। ਠੀਕ ਹੈ।
ਅਤੇ ਉਹਨਾਂ ਨੇ ਅੱਗੋਂ ਸਾਨੂੰ ਕੀ ਜਵਾਬ ਦਿੱਤਾ, ਕਹਿੰਦੇ ਅਸੀਂ ਤੁਹਾਡੇ ਕੋਲ ਆਵਾਂਗੇ ਘਰੇ।
ਠੀਕ ਹੈ।
ਮਤਲਬ ਉਹਨਾਂ ਨੇ ਸਾਨੂੰ ਉਸ ਉਸ ਟਾਈਮ ਸੰਡੇ ਦਾ ਦਿਨ ਦਿੱਤਾ ਸੀ। ਸੰਡੇ ਵੀ ਆਏ, ਸੰਡੇ ਨੂੰ ਉਹ ਨਹੀਂ ਆਏ ਦੁਬਾਰੇ ਉਹਨਾਂ ਕੋਲ।
ਠੀਕ ਹੈ।
ਉਹ ਜਿਹੜੇ ਮੁੰਡਿਆਂ ਨਾਲ ਕੰਮ ਕਰਦੇ ਸੀ ਅਸੀਂ, ਅਤੇ ਉਹ ਠੇਕੇਦਾਰ ਸਾਡੇ ਕੋਲ ਆਏ ਸਾਡੇ ਪਿੰਡ
ਬਿਲਕੁਲ।
ਧਰਮਸ਼ਾਲਾ ਦੇ ਵਿੱਚ।
ਓਕੇ।
ਅਤੇ ਉੱਥੇ ਆ ਕੇ ਉਹਨਾਂ ਨੇ ਸਾਨੂੰ ਕੀ ਦੱਸਿਆ, ਕਹਿੰਦੇ ਕਿ ਵੀ ਭਾਈ ਸਾਡੀ ਉਹਨਾਂ ਨਾਲ ਦੇਖੋ ਤੁਹਾਡਾ ਨਾਂ ਉਹਨਾਂ ਨੇ ਸਿੱਧਾ ਲਿਆ ਸਾਡੇ ਕੋਲੇ।
ਹੂੰ।
ਮੈਂ ਤੁਹਾਨੂੰ ਉਹੀ, ਮੈਂ ਤਾਂ ਵੀਡੀਓ 'ਚ ਵੀ ਜੇ ਮੈਨੂੰ ਜਿਹੜੀ ਗੱਲ ਜਿੱਦਾਂ ਕਹੀ ਗਈ ਮੈਂ ਤਾਂ ਉੱਦਾਂ ਹੀ ਬੋਲੀ ਆ। ਮੈਂ ਕੋਈ ਇਹ ਨਹੀਂ ਹੈ ਵੀ ਜਾਂ ਮੈਨੂੰ ਕਿਸੇ ਨੇ, ਮੈਂ ਕਿਸੇ ਦੇ ਕਹਿਣ 'ਤੇ ਬੋਲਤੀ।
ਨਹੀਂ ਨਹੀਂ, ਮੈਨੂੰ ਮੈਂ ਮੈਂ ਛੋਟੇ ਭਾਈ ਕੋਈ ਛੋਟੇ ਭਾਈ ਕੋਈ ਗੁੱਸਾ ਨਹੀਂ ਮੈਨੂੰ ਤੇਰੇ ਨਾਲ। ਦੇਖ, ਮੈਂ ਤਾਂ ਕਹਿੰਦਾ ਤੇਰਾ ਨੁਕਸਾਨ ਹੋਇਆ, ਰੱਬ ਤੈਨੂੰ ਤੰਦਰੁਸਤੀ ਬਖਸ਼ੇ। ਪਰ ਮੈਂ ਪਤਾ ਕੀ ਕਹਿਣਾ ਚਾਹੁੰਦਾ ਮੇਰੇ ਵੀਰ, ਜਿਹੜਾ ਠੇਕੇਦਾਰ ਦਾ ਸਾਨੂੰ ਨੰਬਰ ਦਿਓ, ਅਸੀਂ ਉਹਦੇ ਨਾਲ ਗੱਲ ਗੱਲ ਤਾਂ ਕਰੀਏ ਉਸ ਬੰਦੇ ਨਾਲ ਵੀ ਤੂੰ ਭਾਈ ਮੇਰਾ ਨਾਂ ਕਿਉਂ ਲੈ ਰਿਹਾ, ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ, ਹਨਾ।
ਹਾਂਜੀ।
ਕਾਰਨ ਕੀ ਹੈ? ਦੇਖੋ ਤੁਹਾਡੇ ਹੁਣ ਤੁਸੀਂ ਦੇਖੋ, ਤੁਹਾਨੂੰ ਨੇ ਜਦੋਂ ਆਹ ਗੱਲ ਕਹਿਤੀ, ਤੁਹਾਡੇ ਪੇਰੈਂਟਸ ਨੂੰ, ਤੇਰੀ ਫੈਮਿਲੀ 'ਚ ਤੈਨੂੰ ਕਿੰਨਾ ਦੁੱਖ ਹੋਇਆ ਹੋਊਗਾ ਮੇਰੇ ਮੇਰੇ ਬਾਰੇ ਸੋਚ ਕੇ ਯਾਰ ਵੀ।
ਠੀਕ। ਫੈਮਿਲੀ 'ਚ ਭਰਾ ਸਾਡੇ ਤਾਂ ਵੀਰ ਪਤਾ ਕੀ ਹੈ, ਸਾਡੇ ਤਾਂ ਪਿਛਲੇ ਸਾਲ ਮੇਰੇ ਡੈਡੀ ਦੀ ਵੀ ਡੈਥ ਹੋ ਗਈ, ਘਰ ਮੇਰਾ ਗਿਰ ਗਿਆ ਸੀ, ਹੁਣ ਮਾਂ ਗੀ ਮੇਰੀ ਮੈਨੂੰ ਸਾਂਭਦੀ ਹੈ, ਸਾਡੇ ਤਾਂ ਕੋਈ ਹੈ ਹੀ ਨਹੀਂ ਕਮਾਉਣ ਵਾਲਾ।
ਮੈਂ ਤੈਨੂੰ ਉਹੀ ਤਾਂ ਤੈਨੂੰ ਕਹਿ ਰਿਹਾ ਨਾ, ਮੇਰੀ ਗੱਲ ਸੁਣ ਨਾ, ਮੈਨੂੰ ਮੇਰੇ ਲਈ ਤੇ ਦੁੱਖ ਦੀ ਗੱਲ ਆ ਮੇਰਾ ਭਾਈ, ਮੈਂ ਤਾਂ ਤੇਰੇ ਲਈ ਸੈਡ ਫੀਲ ਕਰਦਾ ਕਿ ਤੇਰੇ ਤੇ ਜਿਹੜਾ ਜਿਹੜਾ ਆਹ ਦੁੱਖਾਂ ਦਾ ਵੀਰੇ ਏਡਾ ਵੱਡਾ ਸਿਸਟਮ ਡਿੱਗ ਪਿਆ।
ਬਾਕੀ ਤੁਸੀਂ। ਹਾਂਜੀ।
ਪਰ ਤੂੰ ਹੁਣ ਜਦੋਂ ਮੇਰੇ ਬਾਰੇ ਸੋਚ ਕੇ ਦੇਖੇ, ਦੇਖੋ ਨਾ ਆਪਣਾ ਤਾਂ ਕੋਈ ਰੌਲਾ ਨਹੀਂ ਆਪਸ ਵਿੱਚ ਕੋਈ ਵੀ, ਉਹ ਬੰਦੇ ਨੇ ਮੇਰਾ ਨਾਮ ਲੈਤਾ ਹਨਾ।
ਹਾਂਜੀ।
ਵੀ ਜਦੋਂ ਮੈਂ ਹੁਣ ਰਾਤ ਨਿਊਜ਼ ਦੇਖੀ ਆ, ਲੋਕ ਥੱਲੇ ਗਲਤ ਬੋਲਦੇ ਆ, ਤੇ ਮੇਰਾ ਵੈਸੇ ਅਸੀਂ ਹੁਣ ਸ਼ੂਟ ਤੇ ਸੀ, ਮੈਂ ਕਿਹਾ ਯਾਰ ਵੀ ਆਪਾਂ ਪੁੱਛੀਏ ਤਾਂ ਸਹੀ ਭਰਾ ਨੂੰ ਵੀ ਯਾਰ ਵੀ ਮੈਨੂੰ ਹੈਰਾਨੀ ਹੁੰਦੀ ਵੀ ਮੈਂ ਆਪ ਪੁੱਛੀ ਜਾਂਦਾ, ਮੇਰੇ ਘਰ ਦੇ ਮੈਨੂੰ ਕਹਿ ਰਹੇ ਨੇ ਕਿ ਯਾਰ ਵੀ ਆਪਣਾ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਵੀ ਇਹ ਕੀ ਰੌਲਾ ਹੈਗਾ। ਤੇ ਮੈਂ ਤਾਂ ਤੈਨੂੰ ਹੁਣ ਦੇਖ, ਤੈਨੂੰ ਤੈਨੂੰ ਠੇਕੇਦਾਰ ਨੇ ਕਹਿਤਾ ਹਨਾ ਇਦਾਂ ਕਰਕੇ, ਤੇਰਾ ਵੀ ਕਸੂਰ ਨਹੀਂ, ਪਰ ਤੁਹਾਡੇ ਦਿਮਾਗ ਦੇ ਵਿੱਚ ਮੇਰੇ ਲਈ ਕਿੰਨਾ ਗਲਤ ਗਿਆ ਹੋਊਗਾ ਵੀ ਯਾਰ ਵੀ ਕਿੰਨਾ ਮਾੜਾ ਬੰਦਾ ਹੈ ਸਿੱਪੀ, ਗਿਆ ਹੀ ਹੋਊ ਨਾ ਮੇਰਾ ਭਾਈ, ਕਿਉਂਕਿ ਤੁਹਾਡਾ ਇੰਨਾ।
ਪਤਾ ਕੀ ਹੈ ਬਈ, ਜੇ ਤਾਂ ਅਸੀਂ ਉੱਥੇ ਜਾ ਕੇ ਸਾਨੂੰ ਉੱਥੇ ਕਿਹਾ ਹੁੰਦਾ ਫਿਰ ਵੀ ਬੰਦਾ ਆਪ ਆ ਕੇ ਘਰੇ, ਜਦੋਂ ਸਾਡੇ ਕੋਲ ਘਰੇ ਵੀ ਚਲੋ ਸਾਡਾ ਘਰ ਤਾਂ ਹੈ ਹੀ ਨਹੀਂ, ਸਾਡੇ ਕੋਲੇ ਧਰਮਸ਼ਾਲਾ ਚ ਆਏ ਆ।
ਤੁਸੀਂ ਮੇਰਾ ਭਾਈ, ਮੈਂ ਤਾਂ ਰੱਬ ਨੂੰ ਅਰਦਾਸ ਕਰਦਾ ਤੇ ਕੋਈ ਚੱਕਰ ਨਹੀਂ, ਮੈਂ ਲੰਘਦਾ ਕਰਦਾ ਤੁਹਾਡੇ ਕੋਲੇ ਹੋ ਕੇ ਵੀ ਜਾਊਂਗਾ। ਪਰ ਮੇਰੇ ਵੀਰ ਅਸਲ ਦੇ ਵਿੱਚ ਪਤਾ ਗੱਲ ਕੀ ਹੈ, ਤੂੰ ਮੈਨੂੰ ਠੇਕੇਦਾਰ ਦਾ ਨੰਬਰ ਜ਼ਰੂਰ ਪਤਾ ਕਰਕੇ ਦੱਸ, ਤਾਂ ਕਿ ਉਸ ਬੰਦੇ ਨਾਲ ਅਸੀਂ ਗੱਲ ਕਰੀਏ ਕਿ ਭਰਾ ਸਾਡਾ ਕੀ ਲੈਣਾ ਦੇਣਾ ਜਿਹਦੇ ਵਿੱਚ ਤੂੰ, ਕਿਉਂਕਿ ਕਾਰਨ ਕੀ ਹੈ, ਆਰਟਿਸਟ ਸਾਰੀ ਉਮਰ ਮਿਹਨਤ ਕਰਕੇ ਆਪਦੀ ਇੱਕ ਇਮੇਜ ਬਣਾਉਂਦਾ, ਸਮਝਦਾ ਨਾ ਗੱਲ?
ਜ਼ਰੂਰ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਅ, ਵੇਖ ਮੇਰੀ ਵੀ ਇਹ ਜ਼ਿੰਦਗੀ ਦੀ ਕਮਾਈ ਹੈ। ਹੁਣ ਉਹਦੇ ਵਿੱਚ ਤੁਸੀਂ ਕਹਿਤਾ, ਦੇਖੋ ਤੁਹਾਡਾ ਨੁਕਸਾਨ ਐਡਾ ਵੱਡਾ ਹੋਇਆ ਵਿਆ ਵੀ ਮੈਂ ਉਹਦੇ ਲਈ ਰੱਬ ਤੋਂ ਵੀ ਮਾਫੀ ਮੰਗਦਾ ਵੀ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ। ਪਰ ਉਹ ਤੁਹਾਡੇ ਇਹ ਕਹਿਣ ਕਰਕੇ ਲੋਕਾਂ 'ਚ ਸਾਡੇ ਲਈ ਕਿੱਡੀ ਗਲਤ ਜਾਂਦੀ ਹੈ ਯਾਰ, ਸਿੱਪੀ ਹੁਣੀ ਏਡੇ ਮਾੜੇ ਬੰਦੇ ਆ ਵੀ ਜਿਹੜੀ ਆਹ ਗੱਲ ਕਹਿੰਦੇ ਵੀ ਤੁਹਾਡੇ ਕਰਕੇ, ਵੀ ਜਿਵੇਂ ਉਹ 'ਚ ਕਹਿਤਾ ਕਿ ਹਾਂ ਯਾਰ ਵੀ ਤੇਰੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ। ਮੈਨੂੰ ਤਾਂ ਪਤਾ ਹੀ ਹੁਣ ਲੱਗਾ ਇਸ ਗੱਲ ਦਾ, ਕਿਉਂਕਿ ਮੇਰੇ ਤਾਂ ਨੌਲੇਜ ਹੀ ਨਹੀਂ ਸੀਗੀ। ਮੈਂ ਤਾਂ ਮੈਨੂੰ ਕਿਸੇ ਨੇ ਰਾਤ ਨਾ ਕਲਿੱਪ ਭੇਜੀ ਇਹ ਵੀਡੀਓ ਵਾਲੀ, ਜਦੋਂ ਮੈਂ ਦੇਖੀ ਆ ਤੇਰੇ ਵਾਲੀ ਕਲਿੱਪ।
ਠੀਕ ਹੈ ਜੀ।
ਤੇ ਮੇਰਾ ਵੀਰ ਆਪਣਾ ਨਾ ਮੇਰਾ ਕੋਈ ਉਧਰ ਹੈ ਨਹੀਂ ਰਿਸ਼ਤੇਦਾਰੀ, ਤੇ ਜਿਹੜਾ ਤੁਹਾਡਾ ਠੇਕੇਦਾਰ ਆ ਜਿਹੜਾ ਵੀ ਆ, ਤੂੰ ਮੈਨੂੰ ਉਹਦਾ ਨੰਬਰ ਦੇ, ਅਸੀਂ ਉਹਦੇ ਦਾਲੇ ਹੁੰਨੇ ਆ ਵੀ ਭਾਈ ਤੂੰ ਮੁੰਡੇ ਦੀ ਹੈਲਪ ਕਿਉਂ ਨਹੀਂ ਕਰਦਾ। ਅਸੀਂ ਉਹਦੇ ਉਹਦੀ ਰੇਲ ਅਸੀਂ ਉਹਦੀ ਬੰਨ ਦੇ ਨਾਲ, ਅਸੀਂ ਜਿੰਨੀ ਜੋਗੇ ਹੋਏ ਅਸੀਂ ਵੀ ਗੇੜਾ ਮਾਰ ਕੇ ਜਾਵਾਂਗੇ।
ਜ਼ਰੂਰ ਜੀ, ਜ਼ਰੂਰ।
ਸਮਝ ਗਿਆ ਨਾ ਮੇਰਾ ਭਾਈ?
ਹਾਂਜੀ।
ਹਾਂ ਹਾਂ ਹਾਂ, ਤੇ ਤੂੰ ਆ ਨੰਬਰ ਕੋਈ ਨਹੀਂ ਸੇਵ ਕਰ ਲਈ, ਤੇ ਮੈਨੂੰ ਠੇਕੇਦਾਰ ਦਾ ਨੰਬਰ ਜ਼ਰੂਰ ਪਤਾ ਕਰਕੇ ਦੇ ਮੇਰਾ ਭਾਈ। ਮਿਲ ਜੂ ਉਹਦਾ ਨੰਬਰ?
ਠੀਕ ਹੈ ਜੀ, ਕੋਈ ਗੱਲ ਨਹੀਂ।
ਕੀ ਨਾਂ ਸੀ ਉਹਦਾ ਠੇਕੇਦਾਰ ਦਾ?
ਉਹਦਾ ਨਾਂ ਨਿੱਕਾ ਹੈ ਜੀ।
ਨਿੱਕਾ ਕਿੱਥੋਂ ਦਾ ਰਹਿਣ ਵਾਲਾ ਸੀ ਮੇਰਾ ਵੀਰ ਉਹ?
ਉਹ ਮਾਨਸਾ ਦਾ ਹੀ ਹੈ ਬਾਈ, ਉੱਥੋਂ ਦਾ ਹੀ।
ਨਿੱਕਾ ਮਾਨਸਾ, ਠੀਕ ਹੈ।
ਹੂੰ।
ਤੁਸੀਂ ਦਿਓ ਨੰਬਰ ਮੇਰਾ ਵੀਰ ਇੱਕ ਵਾਰੀ ਉਹਦਾ ਮਾੜਾ ਜਿਹਾ ਪਤਾ ਕਰਕੇ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਪਤਾ ਕਰਕੇ ਦਿੰਦਾ। ਹੁਣ ਇਸ ਵਕਤ ਮੈਂ ਹੋਸਪਿਟਲ 'ਚ ਹਾਂ, ਮੇਰੀ ਸਰਜਰੀ ਹੋਣੀ ਹੈ।
ਤੂੰ ਕੋਈ ਨਹੀਂ, ਮਾਲਕ ਮਿਹਰ ਕਰੇ, ਅਰਦਾਸ ਕਰਦੇ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ।
ਅਤੇ
ਤੇ ਕੋਈ ਨਹੀਂ, ਤੂੰ ਮੈਨੂੰ ਨੰਬਰ ਜ਼ਰੂਰ ਪਤਾ ਕਰਕੇ ਦੀ, ਜਦੋਂ ਵੀ ਤੈਨੂੰ ਠੀਕ ਲੱਗਾ ਤਾਂ ਨੰਬਰ ਦੇਈਂ ਪਤਾ ਕਰਕੇ, ਚੰਗਾ।
ਹਾਂਜੀ ਹਾਂਜੀ। ਹਾਂ ਹਾਂ, ਇਹ ਤੁਹਾਡਾ ਆਪਦਾ ਨੰਬਰ ਹੈ ਜੀ? ਮੈਂ ਤੁਹਾਨੂੰ ਜਾਂ ਲਿਖਿਆ।
ਇਹ ਇਹ ਮੇਰੇ ਭਰਾ ਦਾ ਹੀ ਨੰਬਰ ਆ, ਅਸੀਂ ਇਕੱਠੇ ਹੀ ਹੁੰਦੇ ਆ।